ਲੈ ਵੀ ਚੋਬਰੋ, ਅੱਜ ਪੂਰੇ ਕਬੱਡੀ ਜੱਗ 'ਚ ਖੁਸ਼ੀ ਕਿਉਂ ਆ? ਕਿਉਂਕਿ Khushi Duggan ਦੇ ਘਰ ਖੁਸ਼ੀ ਆਈ ਆ। ਛੋਟਾ ਆਪਾਂ ਕਹੀਏ ਵੀ ਦੁੱਗ ਦੁੱਗ ਆ ਗਿਆ ਆਪਣਾ ਦੁੱਗਾਂ ਵਾਲੇ ਦੇ ਘਰ। ਮਿੱਤਰੋ, ਪੁੱਤਰ ਦੀ ਦਾਤ ਉਸ ਪਰਮਾਤਮਾ ਨੇ ਬਖਸ਼ੀ ਆ। ਸੋ ਹਰ ਪਾਸੇ ਲਹਿਰ ਖੁਸ਼ੀ ਦੀ ਤਾਂ ਹੀ ਆ ਬਈ ਦੁੱਗ ਦੁੱਗ। ਹੁਣ ਛੋਟਾ ਖੁਸ਼ੀ ਵੀ ਆਉਣ ਵਾਲੇ ਸਮੇਂ 'ਚ ਵੱਡਾ ਸਟਾਰ ਬਣੇ, ਜਿੱਦਾਂ ਆਪਣਾ ਝੋਟਾ ਕਮਾਲਾਂ ਕਰਦਾ। ਇਹ ਮਿੱਤਰੋ ਆ ਰਿਹਾ ਪੰਜਾਬ, ਇਹ ਵੀ ਚੀਜ਼ ਤੁਹਾਨੂੰ ਦੱਸ ਦਿੰਨਾ ਵੀ ਇਹਨੇ ਪੰਜਾਬ ਆਉਣਾ ਐਗਤੀ, ਐਗਤੀ ਪੰਜਾਬ ਦਾ ਸੀਜ਼ਨ ਇਹਨੇ ਖੇਡਣਾ। ਪਹਿਲਾਂ ਤਾਂ ਉਹਨੂੰ ਮੁਬਾਰਕਾਂ ਦਿੰਨੇ ਆ। ਲੈ ਵੀ ਦੁੱਗਾਂ ਵਾਲਿਆ ਮੁਬਾਰਕਾਂ, ਰੱਬ ਦੇ ਘਰ ਦੇਰ ਆ ਹਨੇਰ ਨਹੀਂ, ਟਾਈਮ ਆਉਂਦਾ ਜ਼ਰੂਰ, ਉਸ ਪਰਮਾਤਮਾ ਸੁਣਦਾ ਜ਼ਰੂਰ, ਭਾਵੇਂ ਲੇਟ ਹੀ ਸੁਣੇ। ਸੋ ਮਿੱਤਰੋ, ਪਰਮਾਤਮਾ ਦੀ ਮਿਹਰ ਨਾਲ ਜੋ ਪੁੱਤਰ ਦੀ ਦਾਤ ਬਖਸ਼ੀ ਆ, ਸੋ ਇਸ ਚੀਜ਼ ਦੀਆਂ ਮੁਬਾਰਕਾਂ ਦਿੰਨੇ ਆ ਬਾਈ ਨੂੰ। ਖੇਡੂਗਾ ਕੈਨੇਡਾ ਤੋਂ ਆ ਰਿਹਾ ਸੁਹਾਣੇ ਦੇ ਮੇਲੇ ਤੇ ਬਾਈ ਸਾਡਾ ਜੋ ਹੈ, ਸੁਹਾਣੇ ਦੇ ਮੇਲੇ ਤੇ ਮਿੱਤਰੋ ਆ ਰਿਹਾ ਕੈਨੇਡਾ ਤੋਂ, ਕਿਉਂਕਿ ਸਕਾਰਪੀਓ ਵੀ ਮਿਲਣੀ ਆ ਬਾਈ ਨੂੰ ਇਸ ਮੇਲੇ ਤੇ ਹੀ। ਮਿੱਤਰੋ, ਸਕਾਰਪੀਓ ਨਾਲ ਵੀ ਸਨਮਾਨ ਆ ਬਾਈ ਦਾ। ਸੋ ਬਾਕੀ ਚੀਜ਼ਾਂ ਆਪਾਂ ਵੀਡੀਓ 'ਚ ਅਲੱਗ ਦੱਸਾਂਗੇ, ਟੀਮਾਂ ਖਿਡਾਰੀ ਇਹ ਤੁਹਾਨੂੰ ਦੱਸਤਾ ਵੀ ਐਗਤੀ ਦੁੱਗਾਂ ਵਾਲਾ ਆਊਗਾ ਪੰਜਾਬ। ਸੋ ਇਹ ਚੀਜ਼ ਤੁਹਾਨੂੰ ਕਲੀਅਰ ਕਰ ਦਿੰਨੇ ਆ, ਐਗਤੀ ਦਸੰਬਰ 'ਚ ਹੀ ਆ ਰਿਹਾ, ਇਹ ਵੀ ਵੱਡੀ ਚੀਜ਼ ਆ। ਮੈਂ ਨਵੀਂ ਵੀਡੀਓ ਵਿੱਚ ਮਿਲਦਾ, ਧੰਨਵਾਦ।